ਵਧੀਆ ਲੱਗਿਆ ਜੀ ਤੁਹਾਡੇ ਕੋਲ ਆ ਕੇ, ਤੁਹਾਨੇ ਸਮਝਾਇਆ, ਇਕੱਲੀ ਇਕੱਲੀ ਚੀਜ਼ ਸਮਝਾਈ ਆ ਸਾਨੂੰ।
ਅੱਧਾ ਘੰਟਾ ਲੱਗ ਗਿਆ ਮੈਨੂੰ।
ਹਾਂ, ਅੱਧਾ ਘੰਟੇ ਤੋਂ ਜ਼ਿਆਦਾ ਹੀ ਲੱਗ ਗਿਆ ਜੀ।
ਵੱਧ ਲੱਗ ਗਿਆ ਜੀ।
ਸਾਊਂਡ ਬਾਰ ਜਿਹੜਾ ਆਨਲਾਈਨ ਤੋਂ ਆਂਦਾ ਨਾ ਮਾਲ, ਉਹਦੇ ਨਾਲ ਸਾਊਂਡ ਬਾਰ ਨਹੀਂ ਹੁੰਦੀ। ਆਨਲਾਈਨ ਵਾਲਾ ਪੀਸ ਨਹੀਂ ਇਹਨਾਂ ਨੂੰ ਦਿੱਤਾ ਆਪਾਂ ਨੇ। ਜਿਹੜਾ ਕਿ ਫਲਿੱਪਕਾਰਟ ਤੋਂ ਆਉਂਦਾ, ਐਮਾਜ਼ੋਨ ਤੋਂ ਆਉਂਦਾ, ਉਹ ਪੀਸ ਨਹੀਂ ਹੈਗਾ ਇਹ। ਜੈ ਮਾਤਾ ਦੀ ਦੋਸਤੋ, ਵੀਰ ਜੀ ਆਏ ਸੀ ਮੁਹੰਮਦ ਆਜ਼ਮ, ਮੁਹੰਮਦ ਤਾਹਿਰ ਔਰ ਮੁਹੰਮਦ ਨਦੀਮ ਔਰ ਰਿਜ਼ਵਾਨ ਭਾਈ। ਇਹਨਾਂ ਨੇ ਲਿਆ ਜੀ ਆਪਣੇ ਕੋਲੋਂ iphone ਤੇਰਾਂ, iphone thirteen ਔਰ ਨਵਾਂ ਲਿਆ ਜੀ ਬਿਲਕੁਲ, ਔਰ ਇੰਡੀਅਨ ਪੀਸ ਲਿਆ, ਡਿਸਟੀਬਿਊਟਰ ਵਾਲਾ ਪੀਸ ਲਿਆ, ਆਨਲਾਈਨ ਵਾਲਾ ਪੀਸ ਨਹੀਂ ਇਹਨਾਂ ਨੂੰ ਦਿੱਤਾ ਆਪਾਂ ਨੇ। ਜਿਹੜਾ ਕਿ ਫਲਿੱਪਕਾਰਟ ਤੋਂ ਆਉਂਦਾ, ਐਮਾਜ਼ੋਨ ਤੋਂ ਆਉਂਦਾ, ਉਹ ਪੀਸ ਨਹੀਂ ਹੈਗਾ ਇਹ। ਇਹ ਡਿਸਟੀਬਿਊਟਰ ਵਾਲਾ ਪੱਕੇ G S T ਦੇ ਬਿੱਲ ਦੇ ਨਾਲ ਦਿੱਤਾ ਇਹਨਾਂ ਨੂੰ। ਔਰ ਇਹਨਾਂ ਨੂੰ ਨਾਲ ਦਿੱਤੀ ਆ ਸਾਊਂਡ ਬਾਰ। ਜਿਹੜਾ ਆਨਲਾਈਨ ਤੋਂ ਆਂਦਾ ਨਾ ਮਾਲ, ਉਹਦੇ ਨਾਲ ਸਾਊਂਡ ਬਾਰ ਨਹੀਂ ਹੁੰਦੀ ਔਰ ਉਹਦੇ ਨਾਲ ਗਿਫਟਸ ਵੀ ਨਹੀਂ ਦੇ ਸਕਦੇ ਆਪਾਂ। ਇਹ ਮਤਲਬ ਡਿਸਟੀਬਿਊਟਰ ਵਾਲੇ ਸੈੱਟ ਨੇ ਇਹ। ਜੋ ਆਪਾਂ ਨੂੰ ਮਾਰਜਨ ਵਿੱਚ ਆਂਦਾ ਇਹਦੇ ਵਿੱਚ, ਉਹ ਮਾਰਜਨ ਹੀ ਆਪਾਂ ਇਹਨਾਂ ਨੂੰ ਨਾਲ ਸ਼ੇਅਰ ਕਰ ਦਈਦਾ। ਬਾਕੀ ਵੀਰ ਨੂੰ ਪੁੱਛਾਂਗੇ ਕਿਵੇਂ ਲੱਗਿਆ ਇੱਥੇ ਆ ਕੇ। ਸਪੈਸ਼ਲ ਆਏ ਨੇ ਮਾਲੇਰਕੋਟਲਾ ਤੋਂ ਵੀਰ। ਕਿਵੇਂ ਲੱਗਿਆ ਭਾਜੀ ਤੁਸੀਂ ਖਾਸ ਕਰਕੇ ਤੁਸੀਂ ਦੱਸੋ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਮਤਲਬ ਜਿਵੇਂ ਡੀਲ ਕਰੀ ਆਪਾਂ, ਫੇਅਰ ਡੀਲ ਹੈ ਇਹ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਫੇਲ ਨਹੀਂ, ਬਿਲਕੁਲ ਬਹੁਤ ਵਧੀਆ ਲੱਗਿਆ ਜੀ।
ਮਤਲਬ ਫੇਲ ਨਹੀਂ ਹੈਗੀ, ਫੇਅਰ ਆ, ਸਾਫ ਸੁਥਰੀ ਆ।
ਫੇਰ ਹੈ ਜੀ। ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਡੀਲਿੰਗ ਕੀਤੀ ਜੀ ਤੁਹਾਨੇ ਸਾਡੇ ਨਾਲ।
Thank you. ਹਾਂਜੀ ਭਾਈ,
ਵਧੀਆ ਲੱਗਿਆ ਜੀ ਤੁਹਾਡੇ ਕੋਲ ਆ ਕੇ, ਤੁਹਾਨੇ ਸਮਝਾਇਆ, ਇਕੱਲੀ ਇਕੱਲੀ ਚੀਜ਼ ਸਮਝਾਈ ਆ ਸਾਨੂੰ।
ਅੱਧਾ ਘੰਟਾ ਲੱਗ ਗਿਆ ਮੈਨੂੰ।
ਹਾਂ, ਅੱਧਾ ਘੰਟੇ ਤੋਂ ਜ਼ਿਆਦਾ ਹੀ
ਵੱਧ ਲੱਗ ਗਿਆ ਜੀ,
ਲੱਗ ਗਿਆ।
ਲੱਗ ਗਿਆ ਜੀ।
ਵੱਧ ਲੱਗ ਗਿਆ।
ਹਾਂ।
ਹਾਂਜੀ ਨਦੀਮ ਭਾਈ, ਕਾਇਮ ਆ ਕੰਮ?
ਹਾਂਜੀ ਸਰ, ਬਹੁਤ ਵਧੀਆ ਲੱਗੀ ਤੁਹਾਡੀ ਡੀਲ ਜੀ। ਓਕੇ ਸਰ, ਓਕੇ ਕਰੋ।
ਹਾਂਜੀ ਰਿਜਵਾਨ ਭਾਈ,
ਹਾਂਜੀ, ਪੂਰੀ ਓਕੇ ਦੀ ਰਿਪੋਰਟ ਆਈ।
ਜਮਈ ਸਿਰਾ
ਪੂਰੀ ਓਕੇ। ਓਕੇ ਜੀ, ਓਕੇ, ਐਂਡ ਹੀ ਲਾਤਾ।
ਐਂਡੀ ਲਾਤਾ। ਬਹੁਤ ਵਧੀਆ ਤਰੀਕੇ ਨਾਲ ਮੈਂ ਸਮਝਾਇਆ ਇਹਨਾਂ ਨੂੰ ਕਿ ਕੀ ਫਰਕ ਹੁੰਦਾ ਆਨਲਾਈਨ ਦੇ ਸੈੱਟ ਦਾ ਔਰ ਕੀ ਫਰਕ ਹੁੰਦਾ ਡਿਸਟੀਬਿਊਟਰ ਵਾਲੇ ਸੈੱਟ ਦਾ। ਮਤਲਬ ਕਿ ਆਪਾਂ ਨੂੰ ਪਹਿਲਾਂ ਪਹਿਲਾਂ ਜ਼ਰੂਰ ਲੱਗਦਾ ਕਿ ਹਜ਼ਾਰ ਦੋ ਹਜ਼ਾਰ ਰੁਪਏ ਦਾ ਆਪਾਂ ਫਾਇਦਾ ਕਰ ਲਈਏ, ਬਾਅਦ ਦੇ ਵਿੱਚ ਬੜੀਆਂ ਪ੍ਰੋਬਲਮਾਂ ਆਉਂਦੀਆਂ ਨੇ। ਇਸ ਲਈ ਬਹੁਤ ਵਧੀਆ ਵੀਰ ਨੇ ਸਮਝੀ ਗੱਲ ਔਰ ਇਹਨਾਂ ਨੇ ਮੇਰਾ ਸਾਥ ਦਿੱਤਾ ਪੂਰਾ ਪੂਰਾ, ਵਧੀਆ ਤਰੀਕੇ ਨਾਲ ਸਮਝ ਕੇ ਇਹਨਾਂ ਨੇ ਮੇਰੇ ਕੋਲੋਂ ਸੈੱਟ ਲਿਆ ਵਾ। ਬਹੁਤ thank you ਆ ਜੀ ਤੁਹਾਡਾ ਇਸ ਗੱਲ ਦਾ ਔਰ ਬਹੁਤ ਸ਼ੁਕਰੀਆ ਤੁਹਾਡਾ ਔਰ thank you so much. ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ।